26 ਜਨਵਰੀ ਨੂੰ 24 ਜਨਵਰੀ ਡੇਰਾਬੱਸੀ ਦੇ ਲਾਗੇ ਮੁਕੰਦਪੁਰ ਦਾ ਕਬੱਡੀ ਕੱਪ ਹੈ। ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਆ Final Match ਦੀ ਪਹਿਲੀ ਕਬੱਡੀ ਲੈ ਵੀ ਸੇਵਕ ਬਾਈ, ਆ ਭੂਰੀਆ ਸੀਸਰ ਵਾਲਾ ਕੱਲ ਚੌਂਕੇ ਬਠਿੰਡੇ ਦੇ ਕਬੱਡੀ ਕੱਪ ਦਾ ਆ ਮੁੰਡਾ ਮੈਚ ਰਿਹਾ, ਆ ਭੂਰੀਆ ਸੀਸਰ ਵਾਲਾ ਕਿਤੇ ਕਬੱਡੀ ਪਾ ਰਿਹਾ ਹੈ।
ਕਰਮਜੀਤ ਘਣਗਸ ਕਰਮਜੀਤ ਪਹਿਲਾ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਮੇਨ ਸਟੇਜ ਤੋਂ ਖੱਬੇ ਪਾਸੇ Dirba Mandi ਦੀ ਟੀਮ ਹੈ ਔਰ ਦੂਸਰੇ ਪਾਸੇ ਟੀਮ ਕਹਿੰਦੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਧਰਤੀ ਹੈ, Daburji ਪਿੰਡ ਹੈ, ਪਰ ਕਪੂਰਥਲੇ ਦਾ ਇਸ ਵੇਲੇ ਕਹਿੰਦੇ ਖੀਰਾਂਵਾਲ ਪਿੰਡ ਦਾ ਬੁਲਟ ਕਬੱਡੀ ਪਾਉਣ ਦੇ ਲਈ ਤਿਆਰ ਹੈ। ਬਲਕਾਰ ਘੁਮਾਣ, ਡਾਕਟਰ ਮਗਰ ਸਿਹਾਲ, ਗੁਰਪ੍ਰੀਤ ਯੂਕੇ, ਲਵਪ੍ਰੀਤ ਚੱਠਾ ਯੂਕੇ, ਦਵਿੰਦਰ ਘੁਮਾਣ ਔਰ ਡਾਕਟਰ ਦਲਵੀਰ ਬਗਰੌਲ, ਹਰਵੰਸ ਮਾਸਟਰ ਕਹਿੰਦੇ ਆ Dirba Mandi ਦੇ ਜਾਫੀ ਦਾ ਹਰ ਇੱਕ ਜੱਫਾ ਮੇਰੇ ਵੀਰੋ 5-5 ਹਜ਼ਾਰ ਦਾ ਇਹਨਾਂ ਭਰਾਵਾਂ ਵੱਲੋਂ ਹੋਵੇਗਾ। ਲਓ ਜੱਸਾ ਦਿੜਬੇ ਵਾਲਾ ਇਸ ਵਿੱਚ ਟਰਾਈ ਕਰਦਾ ਹੋਇਆ, ਇੱਕ ਪਾਸੇ ਫੂਲਾ ਸ਼ੂਸ਼ਕ ਵਾਲਾ ਹੈ, ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ ਹੈ। ਅਮਰੀਕ ਕਰਦੇ ਸਿਫਤ ਬਣੀ ਆ ਗਿਆ।
ਲਓ ਸਾਹਮਣੇ ਕਦੇ ਬਰੀ ਸਮਾਣੇ ਵਾਲਾ, ਉਧਰ ਹੁਸ਼ਿਆਰਾ ਬਾਪਰੀਆ ਜਿੰਨੇ ਜੱਫੇ ਲਾਊ, ਬਬਲਾ ਪਾਪੜਾ ਅਵਤਾਰ ਸਾਡਾ ਵੀਰ SHO ਸਾਹਿਬ ਬਲਕਾਰ ਇੰਚਾਰਜ ਜੀ ਮਵੀ ਕਲਾਂ ਮਾਮੂ ਖੇੜੀ, ਉਹਨਾਂ ਵੱਲੋਂ ਉਹਨੇ 1000 ਜਿੰਨੇ ਬੌਪਰੀਆ ਹੁਸ਼ਿਆਰਾ ਜੱਫਾ ਲਾਵੇਗਾ ਉਹਨੇ 1000 ਦੇ ਮਾਣ ਹੋਣਗੇ। ਰੇਡਾਂ ਪੈਂਦੀਆਂ ਜੱਫੇ ਲੱਗਦੇ ਐ। ਆ ਕਦੇ ਜ਼ਿਲ੍ਹੇ ਕਪੂਰਥਲੇ ਤੋਂ ਚੱਲ ਕੇ ਆਇਆ ਆ ਹੈ ਹਰਮਨ ਸਿੰਘ ਬੁਲਟ, ਇਹਦਾ ਖੀਰਾਂ ਵਾਲੀ ਪਿੰਡ ਹੈ ਜਿੱਥੋਂ ਦੇ ਕਦੇ ਗੱਗੀ ਦੀ ਗੱਲਾਂ ਹੋਈਆਂ ਮੇਰੇ ਮਿੱਤਰੋ। ਪਰ ਚਾਰ ਜਾਫੀ, ਪਰ ਘਰਾਚੋ ਵਾਲਾ ਕਸ਼ਮੀਰਾ ਕਹਿੰਦਾ ਨੰਬਰ ਰੇਡਰ ਦੇ ਸਿਰ ਜੁੜਦਾ ਹੋਇਆ। ਆਉਣ ਵਾਲੀ 16-17 ਮਾਰਚ ਨਮੋਲ ਪਿੰਡ ਦਾ ਕਬੱਡੀ ਕੱਪ ਹੋਵੇਗਾ, 1,75,000 ਪ੍ਰਾਈਜ਼, ਬੈਸਟਾਂ ਨੂੰ 1-1 ਲੱਖ ਦਿੱਤਾ ਜਾਵੇਗਾ।
ਭੂਰੀਆ ਸੀਸਰ ਵਾਲਾ ਫਾਈਨਲ ਖੇਡਿਆ ਜਾ ਰਿਹਾ ਟਰੈਕਟਰਾਂ ਦੇ ਕਬੱਡੀ ਕੱਪ ਦਾ। ਦੁਨੀਆ ਨੂੰ ਇੰਤਜ਼ਾਰ ਸੀਗਾ ਕਕਰਾਲੇ ਭਾਈਕੇ ਦੇ ਵਿੱਚ ਫਾਈਨਲ। ਆਹ ਪ੍ਰਤਾਪ ਕੜਿਆਣੇ ਨੇ ਭੁਰੀਏ ਸੀਸਰ ਨੂੰ ਜੱਫਾ ਲਾਇਆ, ਐਨ ਚੋਟੀ ਦਾ ਜੱਫਾ ਕਕਰਾਲੇ ਦੇ ਵਿੱਚ ਲੱਗਦਾ ਹੋਇਆ ਹੈ। ਵਿਸਾਖਾ MC ਉਹ ਵੀ ਸਾਡਾ ਵੀਰ ਪੁੱਜਾ ਹੋਇਆ ਹੈ ਡਾਕਟਰ ਮੱਗਰ ਸਿਹਾਲ ਹੋਰਾਂ ਦੇ ਨਾਲ। ਅਮਨ ਸੀਰੀਆ ਕਹਿੰਦਾ ਵੀ ਦੀਪ Daburji ਦੀਆਂ ਦੋ ਕਬੱਡੀਆਂ 500 ਰੁਪਏ ਦੀਆਂ। ਉਧਰ ਕਹਿੰਦੇ ਹੁਸ਼ਿਆਰਾ ਪੌਪੁਰੀਆ ਆਹ ਦੀਪ Daburji ਨੂੰ ਜੱਫਾ ਲਾ ਰਿਹਾ। ਕਕਰਾਲੇ ਭਾਈਕੇ ਦੇ ਮੇਲੇ ਤੇ ਦੁਨੀਆ ਆਨੰਦ ਮਾਣਦੀ ਹੈ। ਓਏ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਲਓ ਸਾਹਮਣੇ ਹੁਸ਼ਿਆਰਾ ਬਾਬਰੀਆ 1000 ਦਾ, ਬਬਲਾ ਪਾਪੜਾ ਕਹਿੰਦਾ 1-1000 ਦੇਣਾ, 1-1000 ਦੇਣਾ। ਲੈ ਵੀ ਸੁਖਵਿੰਦਰ ਬਾਈ ਮੁਬਾਰਕਾਂ ਨੇ ਤੁਹਾਡੇ ਸਾਰੇ ਕਲੱਬ ਨੂੰ, ਮੇਲਾ ਚੋਟੀ ਦਾ ਹੋ ਗਿਆ।
ਲਵਲੀ USA ਵੱਲੋਂ 3100 ਰੁਪਏ। ਯਾਰ ਇੱਕ ਮਿੰਟ ਮੇਰੀ ਬੇਨਤੀ ਆ, ਰੇਡ ਤੋਂ ਬਾਅਦ ਗਰਾਊਂਡ ਕਲੀਅਰ ਕਰਾ ਦਿਓ ਵੀਰ ਬਣ ਕੇ।
ਲਓ ਸਾਹਮਣੇ ਇਸ ਸਮੇਂ ਦੇਖਿਆ ਵੀ ਨੌਜਵਾਨ ਕਬੱਡੀ ਪਾ ਕੇ ਵਾਪਸ ਆਇਆ ਉਧਰ ਜੇ
ਰਿੱਕੀ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਹਰਮਨ, ਇੱਕ ਮਿੰਟ ਯਾਰ। ਯਾਰ ਜੇ ਤੇ ਫਾਈਨਲ ਕਰਾਉਣਾ ਫਿਰ ਤੇ ਗਰਾਊਂਡ ਕਲੀਅਰ ਕਰਾ ਦਿਓ। ਇੱਕ ਮਿੰਟ ਬਾਈ ਯਾਰ, ਇੱਕ ਮਿੰਟ ਬਬਲੇ। ਜਸਵੀਰ ਬੁਜ਼ੁਰਗ ਨਾਲ ਉਹਨਾਂ ਦੇ ਇੱਕ ਹੋਰ ਸੀ ਬਾਈ, ਬਬਲਾ ਤੇ ਹੈਗੇ ਹੀ ਹੈ। ਬਬਲੇ ਪੁੱਛ ਗਿਆ ਜਸਵੀਰ ਨਾਲ, ਰਿੱਕੀ ਸੀ, ਰਿੱਕੀ ਤੇ ਜਸਵੀਰ ਵੱਲੋਂ ਵੀ ਮਾਇਆ ਲੱਗਣੀ ਹੈ।
ਬਾਉਂਸਰ ਵੀਰਾਂ ਨੂੰ ਬੇਨਤੀ ਹੈ ਗਰਾਊਂਡ ਕਲੀਅਰ ਕਰਾ ਦਿਓ ਜੀ, ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਿਓ। ਦਰਸ਼ਕ ਵੀਰ ਆਪ ਬਾਹਰਲੇ ਪਾਸੇ ਆ ਜਾਣ ਤਾਂ ਮੈਚਾਂ ਦਾ ਸਵਾਦ ਆਣਾ ਹੈ। ਜਸਵੀਰ ਸ਼ੀਰਾ ਬਜ਼ੁਰਗ ਜੀ, ਬੁਲਟ ਨੂੰ ਜਿਹੜਾ ਜਾਫੀ ਤਿੰਨ ਜੱਫੇ ਲਾਊ 11,000 ਦਿੱਤਾ ਜਾਵੇਗਾ।
ਦੀਪ Daburji ਨੇ ਆਉਣ ਸਾਰ ਇੱਕੋ ਗੱਲ ਕਹੀ ਸੀ, ਕਹਿੰਦਾ ਬਾਈ ਜੇ ਡਰਿੰਕ ਵਾਲੇ ਬੰਦੇ ਗਰਾਊਂਡ 'ਚ ਹੋਣਗੇ ਅਸੀਂ ਮੈਚ ਨਹੀਂ ਪਲੇ ਕਰਨਾ। ਯਾਰ ਲੱਖਾਂ ਰੁਪਈਆ ਟੂਰਨਾਮੈਂਟ ਤੇ ਲਾਇਆ, ਮੇਰੀ ਹੱਥ ਬੰਨ ਕੇ ਬੇਨਤੀ ਆ, ਲੋਕ ਵਿਚਾਰੇ ਸਵੇਰ ਦੇ ਖੜੇ ਆ, ਇਹਨਾਂ ਨੂੰ ਦੇਖ ਲੈਣ ਦਿਓ ਟੂਰਨਾਮੈਂਟ, ਦੇਖ ਲੈਣ ਦਿਓ ਫਾਈਨਲ। ਲੈ ਵੀ ਚੱਲ ਹਰਮਨ ਬੁਲਟ ਪਾ ਕਬੱਡੀ। ਆਹ ਜੱਸਾ ਦਿੜਬੇ ਵਾਲਾ ਇੱਕ ਕੰਨੀ ਤੇ ਹੈ, ਉਧਰ ਅਮਨ ਯੂਕੇ ਹੈ, ਨਾਲ ਕਹਿੰਦੇ ਸਰਬਾ ਮਿਸਤਰੀ ਹੈ। ਕਹਿੰਦੇ ਵੀ Dirba Mandi ਦਾ ਹਰ ਇੱਕ ਜੱਫਾ 1-1 ਹਜ਼ਾਰ ਦਾ ਇਹਨਾਂ ਭਰਾਵਾਂ ਵੱਲੋਂ ਹੋਵੇਗਾ। ਜੱਸਾ ਦਿੜਬੇ ਵਾਲਾ ਇਸ ਵਿੱਚ ਟਰਾਈ ਕਰਦਾ ਹੈ। ਅਗਲੀ ਕਬੱਡੀ ਲਾਲੀ ਸਮਾਣੇ ਵਾਲੇ ਦਾ ਵੀਰ ਇੰਦਰਜੀਤ ਬਨੀ ਸਮਾਣੇ ਵਾਲਾ।
ਲਓ ਬਨੀ ਸਮਾਣੇ ਦੀ ਧਰਤੀ ਦਾ ਕਬੱਡੀ ਪਾ ਰਿਹਾ, ਮੋਰਿੰਡੇ ਦੇ ਲਾਗੇ ਜ਼ਿਲ੍ਹੇ ਰੋਪੜ ਦੇ ਵਿੱਚ ਕਹਿੰਦੇ ਸਮਾਣਾ ਖੁਰਦ ਪਿੰਡ ਹੈ। ਆਹ ਰੇਡਰ ਦਾ ਮੇਰੇ ਮਿੱਤਰੋ ਜਾਫੀ ਚਾਰ ਨੇ, ਇੱਕ ਪਾਸੇ ਕਹਿੰਦੇ ਦਬੁਰਜੀ ਪਿੰਡ, ਆਹ ਟੀਮ ਮਾਝੇ ਤੋਂ ਚੱਲ ਕੇ ਆਈ ਹੈ, ਦੂਜੇ ਪਾਸੇ ਕਹਿੰਦੇ ਦਿੜਬੇ ਦੀ ਟੀਮ ਹੈ। ਆਹ ਬਨੀ ਸਮਾਣੇ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ। ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਐ ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਕਿ ਧੁੰਮ ਪੈ ਗਈ ਮਿੱਤਰੋ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦੀ।
ਉਧਰ ਜੱਗੀ ਢਿੱਲੋਂ ਖਨੌਰੀ, ਸੋਨੂ ਖਨੌਰੀ, ਨਾਲ ਸਾਡਾ ਵੀਰ ਬੋਬੀ ਖਨੌਰੀ ਤੇ ਸੋਨੂ ਮੱਟੂ ਐਲਾਨ ਕਰਵਾਉਂਦੇ ਆ। ਹਰਮਨ ਬੁਲਟ ਨੂੰ ਜਸਵੀਰ ਬਜ਼ੁਰਗ ਕਹਿੰਦਾ ਵੀ ਜਿਹੜਾ ਵੀ ਜਾਫੀ ਤਿੰਨ ਜੱਫੇ ਲਾਊਗਾ ਉਹਨੂੰ 11,000 ਦਿੱਤਾ ਜਾਊ, ਜੇ ਜੱਫਾ ਨਾ ਲੱਗਿਆ ਫਿਰ ਬੁਲਟ ਨੂੰ 5100 ਦਿੱਤਾ ਜਾਊ। ਗੁਰਪ੍ਰੀਤ ਡਬਈ ਵੀਰਾ ਕਹਿੰਦਾ ਵੀ ਬੌਪੁਰੀਏ ਹੁਸ਼ਿਆਰੇ ਦਾ ਹਰ ਇੱਕ ਜੱਫਾ 15-15 ਹਜ਼ਾਰ ਰੁਪਏ ਦਾ ਹੋਵੇਗਾ। ਇੱਕ ਪਾਸੇ ਕਹਿੰਦੇ ਪ੍ਰਤਾਪ ਕੜਿਆਣੇ ਵਾਲਾ ਹੈ, ਦੂਜੇ ਪਾਸੇ ਭੁਰੀਆ ਸਿੰਸਰ ਹੈ। ਆਹ ਟੱਕਰ ਦੋ ਖਿਡਾਰੀਆਂ ਦੇ ਦਰਮਿਆਨ ਚੱਲਦੀ ਹੈ। ਕਕਰਾਲੇ ਦੇ ਵਿੱਚ ਫਾਈਨਲ ਚੱਲ ਰਿਹਾ ਹੈ, ਦੀਪ Daburji ਕਬੱਡੀ ਪਾ ਰਿਹਾ।
ਲਓ ਦੀਪ Daburji ਮਾਝੇ ਵਾਲਾ ਭਾਊ ਕਿਤੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਰੇਡਾਂ ਪੈਂਦੀਆਂ ਜੱਫੇ ਲੱਗਦੇ ਐ। ਆਓ ਦੀਪ ਨੰਬਰ ਦਾ ਵਾਧਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ। Final Match ਹੈ, ਕੋਈ ਕਹਿੰਦਾ ਦਿੜਬਾ ਜਿੱਤੂ, ਕੋਈ ਕਹਿੰਦਾ ਦਬੁਰਜੀ ਜਿੱਤੂ। ਜਿੰਨਾ ਚਿਰ ਚੱਲਣਾ ਮੈਚ ਵੀ ਸ਼ੱਕ ਤੇ ਰਹਿਣੀ ਹੈ। ਓਏ ਕਬੱਡੀ ਕੱਪ ਕਕਰਾਲੇ ਦਾ
ਆਹ ਸੱਜਣ ਜੀ ਧੱਕ ਤੇ ਪੈਣੀ ਹੈ, ਧੱਕ ਤੇ ਪੈਣੀ ਹੈ। ਫੂਲਾ ਸ਼ੂਸ਼ਕ ਇੰਦਰਜੀਤ ਬਣੀ ਸਮਾਣੇ ਵਾਲਾ। ਉਧਰ ਸਾਡਾ ਵੀਰ ਹੈ Lovely Patwari USA, Gagan Ghangas USA, Jagdeep Nambardar UK ਔਰ ਗੁੰਨਾ ਪਟਵਾਰ ਇਟਲੀ, ਸ਼ੈਂਟੀ ਪਟਵਾਰ ਕੈਨੇਡਾ, ਰਾਜੂ ਪਟਵਾਰ ਆਸਟ੍ਰੇਲੀਆ ਤੇ ਸਨੀ ਪਟਵਾਰ। ਕਹਿੰਦੇ ਵੀ ਬੁਲਟ ਖੀਰਾਵਾਲ ਦੀਆਂ ਤਿੰਨ ਕਬੱਡੀਆਂ ਹੁਣ ਤੋਂ 5100 ਰੁਪਏ ਦੀਆਂ ਔਰ ਦੂਸਰੇ ਪਾਸੇ ਦੀਪ ਦਬੁਰਜੀ ਦੀਆਂ, ਭੁਰੀਏ ਸੀਸਰ ਦੀਆਂ ਤਿੰਨ ਕਬੱਡੀਆਂ ਵੀ 5100 ਦੀਆਂ ਇਹਨਾਂ ਵੀਰਾਂ ਵੱਲੋਂ ਹੋਣਗੀਆਂ।
5100 ਦੀਆਂ ਪੈਣਗੀਆਂ। ਬੁਲਟ ਭੱਜ ਗਿਆ। ਕਿਹੜੇ ਕਿਹੜੇ ਬੁਲਟ ਦੀ ਖੇਡ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਦੁਨੀਆ ਸਵਾਦ ਲੈਣ ਆਈ ਅੱਜ ਕਕਰਾਲੇ ਦੇ ਕਬੱਡੀ ਕੱਪ ਦੇ ਉੱਪਰ। ਆਹ ਖਿਡਾਰੀਆਂ ਨੂੰ ਮਨਾਂ ਮੂੰਹੀ ਪਿਆਰ ਕਰਦੀ ਹੈ ਦੁਨੀਆ। ਆਹ ਭੂਰੀਆ ਸੀਸਰ ਵਾਲਾ, ਇਹਨੇ ਕਦੇ ਕੰਬਾਈਨ ਜਿੱਤੀ ਹੈ ਦੇਦਨਾ ਦੇ ਕਬੱਡੀ ਕੱਪ ਤੋਂ, ਜਦੋਂ ਸੰਦੀਪ ਸਾਬਰੇ ਉਹਨਾਂ ਨੇ, ਜਦੋਂ ਦਲਵੀਰ ਗਿੱਲ ਉਹਨਾਂ ਨੇ ਮੇਲਾ ਕਰਵਾਇਆ ਹੈ। ਆਹ ਕਦੇ ਕੰਬਾਈਨ ਦਾ ਜੇਤੂ ਰਿਹਾ ਹੈ। ਦੂਜੇ ਪਾਸੇ ਥਾਰ ਦਾ ਜੇਤੂ ਦੇਦਨਾ ਦੇ ਕਬੱਡੀ ਕੱਪ ਦਾ ਬੁਲਟ ਕਬੱਡੀਆਂ ਪਾ ਰਿਹਾ ਹੈ। ਤੇ ਆਹ ਸਾਲ 21 ਫਰਵਰੀ ਨੂੰ ਸੇਵਕ ਬਾਈ ਸਕਾਰਪੀਓ ਗੱਡੀਆਂ
ਦੇਦਨਾ ਦੇ ਵਿੱਚ ਦਿੱਤੀਆਂ ਜਾਣਗੀਆਂ। ਦੁੱਗ ਦੁੱਗ ਕਬੱਡੀ ਪਾ ਰਿਹਾ SHO Avtar Singh ji ਤੇ ਬਬਲਾ ਪਾਪੜਾ ਐਲਾਨ ਕਰਦੇ ਆ Dirba Mandi ਦਾ ਹਰ ਇੱਕ ਜੱਫਾ 11-1100 ਰੁਪਏ ਦਾ ਹੋਵੇਗਾ। ਉਧਰ ਕਹਿੰਦੇ ਚਮਕੌਰ ਘੁਮਾਣ UK ਤੇ ਡਾਕਟਰ ਮੱਗਰ ਸਿਆਲ ਤੇ ਬਲਕਾਰ ਘੁਮਾਣ ਹੁਰੀ ਐਲਾਨ ਕਰਦੇ ਆ। ਗੁਰਪ੍ਰੀਤ ਚੱਠੇ ਹੋਰਾਂ ਦੇ ਐਲਾਨ ਹੈ ਵੀ Dirba Mandi ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਹਰ ਇੱਕ ਜੱਫਾ 11-11,000 ਰੁਪਏ ਦਾ ਹੋਵੇਗਾ। ਔਰ ਸਾਡੇ ਵੀਰ ਗੁਰਪ੍ਰੀਤ ਡਬਈ, ਜਸਵੀਰ ਬੁਜ਼ੁਰਗ ਵੱਲੋਂ 5-500 ਹੋਵੇਗਾ। ਗੁਰਪ੍ਰੀਤ ਸਿੰਘ ਜੀ ਡਬਈ ਵੱਲੋਂ ਹੁਸ਼ਿਆਰੇ ਦਾ ਹਰ ਇੱਕ ਜੱਫਾ 15-15,000 ਦਾ ਹੋਵੇਗਾ।
ਲਓ ਦੀਪ ਆ ਗਿਆ Daburji ਵਾਲਾ, ਰੇਡਾਂ ਪੈ ਰਹੀਆਂ, ਥੋੜਾ ਇਕੱਠ ਘਟਾ ਦਿਓ ਜੀ, ਵਾਰ-ਵਾਰ ਬੇਨਤੀ ਹੈ ਮੁਲਾਜ਼ਮ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਥੋੜਾ ਕਹਿ ਕੇ ਥੋੜਾ ਇਕੱਠ ਘਟਵਾ ਦਿਓ ਜੀ ਗਰਾਊਂਡ ਦੇ ਵਿੱਚੋਂ।
ਮਨਜੋਤ ਕੈਨੇਡਾ, ਖੁਸ਼ਕਰਨ USA ਵੱਲੋਂ ਬੁਲਟ ਦੀਆਂ ਤਿੰਨ ਕਬੱਡੀਆਂ 2000 ਦੀਆਂ। ਬਹੁਤ ਬਹੁਤ ਧੰਨਵਾਦ ਜੀ। ਲਓ
ਬੇਨਤੀ ਹੈ ਬਾਈ ਜੀ ਇਕੱਠ ਘਟਾ ਦਿਓ, ਮੁਲਾਜ਼ਮ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਹਿ ਕੇ ਥੋੜਾ ਦਰਸ਼ਕ ਵੀਰਾਂ ਨੂੰ ਆਪਾਂ ਬਾਹਰਲੇ ਪਾਸੇ ਕਰ ਦਈਏ, ਪਰ ਸਾਹਮਣੇ ਰੇਡ ਪੈ ਰਹੀ ਹੈ। ਇਸ ਸਮੇਂ ਦੇਖਿਆ ਵੀ ਚਾਰ ਜਾਫੀ, ਹੁਣ ਕੌਣ ਬੱਲੇ ਬੱਲੇ ਕਰਾਉਂਦਾ। ਇਹ ਲਾਲੀ ਦਾ ਵੀਰ ਜ਼ਿਲ੍ਹੇ ਰੋਪੜ ਦਾ ਖਿਡਾਰੀ ਹੈ ਬਣੀ ਸਮਾਣੇ ਵਾਲਾ, ਇੱਕ ਤਕੜਾ ਨੰਬਰ ਜੋੜ ਗਿਆ ਹੈ। ਅੱਜ ਫੋਰਡ ਟਰੈਕਟਰ ਕਿਹੜੇ ਪਿੰਡਾਂ ਨੂੰ ਜਾਣਗੇ ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ। ਇੱਕ ਟੀਮ ਮਾਝੇ ਤੋਂ ਆਈ ਹੈ, ਇੱਕ ਕਹਿੰਦੇ ਟੀਮ ਮਾਲਵੇ ਦੀ, ਵੱਡਾ ਨਾਂ ਹੈ ਦਿੜਬੇ ਦਾ ਆ ਹਰਮਨ ਬੁਲਟ ਮੇਰੇ ਮਿੱਤਰੋ, ਇਹਨੇ ਥਾਰ ਵੀ ਜਿੱਤੀ ਹੈ। ਆ ਕਹਿੰਦੇ ਬਾਗੜੀਆਂ ਚੈਂਪੀਅਨਸ਼ਿਪ ਦਾ ਇੱਕ ਸਾਲ ਬੈਸਟ ਰੇਡਰ ਰਿਹਾ ਹੈ ਹਰਮਨ ਬੁਲਟ ਮੇਰੇ ਮਿੱਤਰੋ, ਕਬੱਡੀ ਪਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਹੈ।
ਖੀਰਾਂ ਵਾਲੀਆ ਬੁਲਟ ਕਹਿੰਦੇ ਦੁੱਗ ਦੁੱਗ ਕਰਵਾਉਂਦਾ ਫਿਰਦਾ ਹੈ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਇਹ ਕਰਮਜੀਤ ਘਣਗਸ ਹੈ, ਇਹਨੂੰ ਸੀਸਰ ਵਾਲਾ ਭੁਰੀਆ ਕਹਿੰਦੇ ਆ।
ਆਹ ਕਬੱਡੀ ਪਾਉਣ ਦੇ ਲਈ ਸੱਤਿਆਵਾਨ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਹੈ। ਇੱਕ ਪਾਸੇ ਫੂਲਾ ਸ਼ੂਸ਼ਕ ਵਾਲਾ ਹੈ, ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ ਹੈ। ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਸਾਜਨ ਵਰਗੇ ਤਿਆਰ ਬਰ ਤਿਆਰ ਹੈ। ਪ੍ਰਤਾਪ ਕੜਿਆਣਾ ਤੇ ਭੁਰੀਆ ਸੀਸਰ ਇਸ ਵਿੱਚ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਹੈ। ਕਿਆ ਬਾਤ ਹੈ, ਦੋਨੇ ਕਬੱਡੀ ਖਿਡਾਰੀਆਂ ਨੂੰ ਸਾਡੇ ਵੀਰਾਂ ਨੇ 5-5 ਹਜ਼ਾਰ ਜਿਹੜਾ ਪੁੱਜਦਾ ਕਰ ਦਿੱਤਾ ਹੈ। ਲਵਲੀ ਪਟਵਾਰੀ USA ਉਹਨਾਂ ਦੀ ਸਾਰੀ ਟੀਮ ਹੈ। ਇਹ ਹਰਮਨ ਬੁਲਟ ਖੀਰਾ ਵਾਲੀ ਹੈ, ਇਹ ਕਪੂਰਥਲੇ ਤੋਂ ਪੁੱਜਾ ਹੋਇਆ ਹੈ। ਅੱਜ ਜ਼ਿਲ੍ਹਾ ਪਟਿਆਲੇ ਦੇ Kakrala Bhaika ਪਿੰਡ ਦੇ ਵਿੱਚ ਮੇਰੇ ਵੀਰਿਓ, ਇਹ ਕਹਿੰਦੇ ਨਿਰਭੈ ਸਿੰਘ ਮੌੜ ਹੋਰਾਂ ਦਾ ਕਬੱਡੀ ਕੱਪ ਹੈ। ਇਹ ਬਬਲੇ ਪਾਪੜੇ ਦਾ ਮੇਲਾ ਹੈ, ਹੁਸ਼ਿਆਰਾ ਬੌਪੁਰੀਆ ਆਹ ਸਾਹਮਣੇ ਟਰਾਈ ਕਰਦਾ ਹੋਇਆ ਹੈ ਸੋਨੀ ਸ਼ਰਮਾ ਤੇ ਸੁਖਵਿੰਦਰ ਕਾਲਾ ਪੁਲਸੀਆ। ਵੱਡੀਆਂ ਜ਼ਿੰਮੇਵਾਰੀਆਂ ਵੱਡੇ ਭਰਾਵਾਂ ਦੀਆਂ ਤੇ ਡਾਕਟਰ ਗੁਰਸੇਵਕ ਰਾਣਾ ਜੀ ਵਾਈਸ ਪ੍ਰਧਾਨ ਨੇ ਅੱਜ ਦੇ ਕਬੱਡੀ ਕੱਪ ਦੇ। ਸਾਰੇ ਨਗਰ ਦਾ ਔਰ ਇਲਾਕੇ ਭਰ ਦੀ ਸਾਰੀ ਸੰਗਤ ਦਾ ਸਾਡੀ ਸਾਰੀ ਸਪੋਰਟਸ ਕਲੱਬ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਅਮਰੀਕ ਭੁਰੀਆ ਆ ਗਿਆ।
ਲਓ ਭੂਰੀਆ ਸੀਸਰ ਵਾਲਾ ਕਬੱਡੀ ਪਾ ਰਿਹਾ, ਪ੍ਰਤਾਪ ਕਡਿਆਣੇ ਦਾ ਇੱਕੋ ਜੱਫਾ, ਉਧਰ ਪ੍ਰਿੰਸ ਕੰਬੋਜ ਨਾਲ ਕਹਿੰਦੇ ਮਨਜੀਤ ਖੇੜੀ ਐਮਡੀ, ਗੁਰਵਿੰਦਰ ਖੇੜੀ, ਲਖਵਿੰਦਰ ਖੇੜੀ, ਕਮਲ ਖੇੜੀ ਨਾਲ ਵੱਲੋਂ 5100 ਦਾ ਹੋਵੇਗਾ। ਹੁਣ ਤੋਂ ਇੱਕ ਜੱਫਾ ਪ੍ਰਤਾਪ ਕਡਿਆਣੇ ਵਾਲੇ ਦਾ 5100 ਦਿੱਤਾ ਜਾਵੇਗਾ। ਫਾਈਨਲ ਹੈ, ਜਿਹੜੇ ਲਾਈਵ ਵਾਲੇ ਕੈਮਰੇ ਮੂਹਰੇ ਹੈ ਥੋੜਾ ਥੋੜਾ ਸਾਈਡ ਤੇ ਹੋ ਜਾਣ, ਬੇਨਤੀ ਹੈ ਜੀ ਸਾਡੀ। ਲਾਈਵ ਵਾਲੇ ਕੈਮਰੇ ਮੂਹਰੇ ਜਿਹੜੇ ਵੀਰ ਨੇ ਥੋੜਾ ਥੋੜਾ ਸਾਈਡ ਤੇ ਹੋ ਜਾਣ।
ਹਰਜਿੰਦਰ ਸਿਆਣ ਕਾਲਾ USA, Jassa Kheri Australia, ਪਹਿਲਾ ਪ੍ਰਾਈਜ਼ 1 ਲੱਖ ਰੁਪਏ ਇਹਨਾਂ ਭਰਾਵਾਂ ਵੱਲੋਂ ਹੈ। ਸਰਪੰਚ ਕੁਲਵਿੰਦਰ ਵਰਮਾ ਜੀ 0.75 ਲੱਖ ਦੇ ਸਤਕਾਰ ਕਬੱਡੀ ਦੇ ਲਈ। ਆਹ ਕੁਲਦੀਪ ਸਾਡਾ ਇਟਲੀ ਦੇ ਵਿੱਚ ਬੈਠਾ ਹੈ, ਵੱਡੇ ਸਤਕਾਰ ਨੇ ਅੱਜ ਦੇ ਮੇਲੇ ਦੇ ਲਈ। ਸਰਦਾਰ ਜਗਦੇਵ ਸਿੰਘ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ। ਇੰਦਰਜੀਤ ਬਣੀ ਸਮਾਣਾ ਤੇ ਪ੍ਰਤਾਪ ਕੜਿਆਣਾ, ਪ੍ਰਤਾਪ ਕੜਿਆਣਾ, ਇੰਦਰਜੀਤ ਬਣੀ ਸਮਾਣਾ। ਆਹ ਮੇਲਾ ਕਕਰਾਲੇ ਦੇ ਵਿੱਚ ਚੱਲਦਾ ਹੈ, ਐਨ ਮੇਰੇ ਵੀਰੋ ਦੁਨੀਆ ਆਨੰਦ ਮਾਣਦੀ ਹੈ। ਪੁਆਇੰਟ ਇਸ ਸਮੇਂ ਬਣੀ ਦਾ, ਅਗਲੀ ਰੇਡ ਹਰਮਨ ਦੀ।
ਹਰਮਨ ਬੁਲਟ ਕਬੱਡੀ ਪਾਉਣ ਨੂੰ ਤਿਆਰ ਹੈ। ਡਾਕਟਰ ਰਾਣਾ ਜੀ ਪੁੱਜੇ ਹੋਏ ਹੈ, ਬਹੁਤ ਵੱਡਾ ਯੋਗਦਾਨ ਹੈ ਜਿਹਦੇ ਕਬੱਡੀ ਕੱਪ ਦੇ ਲਈ। ਪਰ ਹਰਮਨ ਬੁਲਟ ਇਸ ਸਮੇਂ ਕਬੱਡੀ ਪਾ ਰਿਹਾ। ਬਾਈ ਜੀ ਇਕੱਠ ਘਟਾ ਦਿਓ, ਕਿਉਂਕਿ ਸਵੇਰ ਤੋਂ ਬਹੁਤ ਵਧੀਆ ਮੈਚ ਹੋਇਆ, ਆਪਾਂ ਫਾਈਨਲ ਵਿੱਚ ਇਦਾਂ ਨਾ ਕਰੀਏ, ਇਕੱਠ ਘਟਾ ਦਿਓ। ਬਾਉਂਸਰ ਵੀਰਾਂ ਨੂੰ ਬੇਨਤੀ ਹੈ ਥੋੜਾ ਮੈਚ ਰੋਕ ਕੇ ਆ ਇਕੱਠ ਜਿਹੜਾ ਕਲੀਅਰ ਕਰਵਾ ਦਈਏ ਆਪਾਂ ਗਰਾਊਂਡ ਦੇ
ਵਿੱਚ। ਸਮਾਣਾ ਸਾਡੇ ਵੀਰ ਉਹਨਾਂ ਵੱਲੋਂ ਵੀ 1 ਲੱਖ ਰੁਪਏ ਦਾ ਯੋਗਦਾਨ ਅੱਜ ਦੇ ਕਬੱਡੀ ਕੱਪ ਦੇ ਲਈ ਹੈ। ਬਾਈ ਪ੍ਰਗਟ ਨਿਰਮਾਣ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੁਰੀਆ ਸੀਸਰ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਫਾਈਨਲ ਖੇਡਿਆ ਜਾ ਰਿਹਾ ਹੈ। ਡਾਕਟਰ ਮੱਗਰ ਸਿਹਾਲ, ਚਮਕੌਰ ਘੁਮਾਣ ਯੂਕੇ, ਬਲਕਾਰ ਘੁਮਾਣ ਹੋਰਾਂ ਵੱਲੋਂ ਅੱਜ ਦੇ ਮੇਲੇ ਤੇ ਇੱਕ ਟਰੈਕਟਰ ਸਪਾਂਸਰ ਕੀਤਾ ਗਿਆ ਹੈ। ਬੈਸਟਾਂ ਦੇ ਲਈ ਟਰੈਕਟਰ ਦਿੱਤੇ ਜਾਣਗੇ। ਨਵੀਂ ਸਰਪੰਚ ਤੇ ਰਿੱਕੀ ਨੰਬਰਦਾਰ ਵੱਲੋਂ ਦੀਪ Daburji ਦੀ ਹਰ ਇੱਕ ਕਬੱਡੀ 500 ਰੁਪਏ ਦੀ ਹੋਵੇਗੀ।
ਉਧਰ ਸਾਡਾ ਵੀਰ ਜੱਗੀ ਢਿੱਲੋਂ ਖਨੌਰੀ, ਸੋਨੂ ਖਨੌਰੀ, ਨਾਲ ਸੋਨੂ ਮੱਟੂ ਤੇ ਬੋਬੀ ਖਨੌਰੀ, ਸਾਰੇ ਵੀਰਾਂ ਦਾ ਬਹੁਤ ਬਹੁਤ
ਰਾਮ ਢੰਡੋਲੀ ਜੀ, ਫਾਈਨਲ ਚੱਲਦਾ, ਤੁਸੀਂ ਮੈਚ ਦੇ ਵਿੱਚ ਥੋੜਾ ਧਿਆਨ ਦਿਓ। ਰਾਮ ਢੰਡੋਲੀ ਜੀ ਨੂੰ ਮੈਂ ਬੇਨਤੀ ਕਰਦਾ, ਉਹ ਮੈਂ ਬੋਲ ਦਿੰਦਾ ਜੀ, ਕੋਈ ਗੱਲ ਨਹੀਂ, ਮੈਂ ਪਹਿਲਾਂ ਵੀ ਬੋਲ ਦਿੱਤਾ ਹੈ, ਅਨਾਉਂਸ ਕਰ ਦਿੱਤਾ ਹੈ। ਰਾਮ ਢੰਡੋਲੀ ਜੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਥੋੜਾ ਇਕੱਠ ਘਟਾ ਦਿਓ ਜੀ ਗਰਾਊਂਡ ਦੇ ਵਿੱਚ, ਇਕੱਠ ਘਟਾ ਦਿਓ। ਲੈ ਵੀ ਆ ਪਾਣੀ ਵਾਲੇ ਵੀਰ ਬਾਈ ਬਣ ਕੇ ਹੋ ਜਾਓ ਯਾਰ, ਤੁਸੀਂ ਵੀ ਥੋੜਾ ਥੋੜਾ ਸਾਈਡ ਤੇ।
ਭੁਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ ਹੈ। ਲਵਲੀ ਪਟਵਾਰੀ USA ਦੇ ਸਾਥੀ ਕਹਿੰਦੇ ਆ ਦਿੜਬਾ ਮੰਡੀ ਦੀ ਟੀਮ ਦੇ ਜਾਫੀ ਜਾਂ ਫਿਰ ਦਬੁਰਜੀ ਵਾਲੇ ਜਿਹੜਾ ਵੀ ਪਹਿਲਾ ਜੱਫਾ ਲਾਉਣਗੇ ਉਹਨਾਂ ਨੂੰ 2000 ਦਿੱਤਾ ਜਾਣਾ ਹੈ। ਪਰ ਕਰਮਜੀਤ ਘਣਗਸ ਹੈ, ਇਹ ਕਦੇ ਕਦੀ ਰੁਕਦਾ ਹੈ। ਇਧਰ ਦੀਪ ਦਬੁਰਜੀ ਹੈ, ਗੁਰਪ੍ਰੀਤ ਡਬਈ ਕਹਿੰਦਾ ਵੀ 15,000 ਕਹਿ ਦਿਓ ਬੌਪੁਰੀ ਹੁਸ਼ਿਆਰੇ ਨੂੰ। ਰਣ ਸਿੰਘ ਰਣੀਆਂ ਚੇਚੇ ਤੌਰ ਤੇ ਪੁੱਜਾ ਹੋਇਆ ਹੈ। ਆਓ ਸਾਹਮਣੇ ਵੇਖਦਾ ਵੀ ਸੱਤੀ ਦਿੜਬਾ ਚੈਨ ਦੇ ਵਿੱਚ ਲੱਗਿਆ ਹੋਇਆ ਹੈ। ਮਾਤਾ ਕਰਮਜੀਤ ਕੌਰ ਨੂੰ ਮਾਣ ਹੈ ਆਪਣੇ ਪੁੱਤਰਾਂ ਦੇ ਉੱਪਰ, ਨਿਰੰਜਨ ਸਿੰਘ ਘੁਮਾਣ ਨੂੰ ਮਾਣ ਹੈ ਆਪਣੇ ਪੁੱਤਰਾਂ ਦੇ ਉੱਪਰ।
ਫਾਈਨਲ ਹੈ ਅੱਜ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦਾ, ਫੋੜਾਂ ਦੇ ਫੈਸਲੇ ਹੋਣ ਵਾਲੇ ਐ। 24 ਜਨਵਰੀ ਨੂੰ ਮੁਕੰਦਪੁਰ ਦੇ ਕਬੱਡੀ ਕੱਪ ਦੇ ਉੱਪਰ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ।
ਪੁਆਇੰਟ ਹੋਲਡ ਰੱਖਿਆ ਗਿਆ ਸੀਗਾ ਉਹ ਨੰਬਰ ਦਬੁਰਜੀ ਦੀ ਟੀਮ ਨੂੰ ਦਿੱਤਾ ਗਿਆ ਜੀ, ਨੋਟ ਕਰ ਲਿਓ। Balkar Ghuman, Gurpreet UK, Lovepreet Chattha UK, Davinder Ghuman, doctor Dalvir Bagraul ਤੇ ਹਰਬੰਸ ਮਾਸਟਰ ਔਰ ਵਿਸਾਖਾ MC, ਇਹ ਸਾਰੇ ਵੀਰ ਪੁੱਜੇ ਹੋਏ ਆ ਅੱਜ ਦੇ ਟੂਰਨਾਮੈਂਟ ਤੇ। ਵਿਸ਼ੇਸ਼ ਤੌਰ ਤੇ ਸਾਗਰ ਮੈਂਬਰ ਹੋਰੀ ਕਹਿੰਦੇ ਆ ਵੀ 15-15,000 ਰੁਪਇਆ ਜਿਹੜਾ ਉਹ ਜੱਫਿਆਂ ਤੇ ਦਿੜਬਾ ਮੰਡੀ ਨੂੰ ਦੇਣਾ ਹੈ। ਇਹ ਟੀਮ ਕਹਿੰਦੇ ਦਿੜਬਾ ਮੰਡੀ ਦੀ ਖੇਡ ਰਹੀ ਹੈ। ਉਧਰ ਨੈਸ਼ਨਲ ਸਟਾਈਲ ਕਬੱਡੀ ਦਾ ਹੀਰੋ ਪੁੱਜਾ ਹੋਇਆ ਹੈ। ਕਿਆ ਬਾਤ ਹੈ, ਮਾਮੂ ਖੇੜੀ ਕਹਿੰਦਾ ਤੇ ਬਬਲਾ ਪਾਪੜਾ ਤੇ ਅਵਤਾਰ ਸਿੰਘ ਜੀ SHO ਸਾਹਿਬ ਵੱਲੋਂ ਬੌਪੁਰੀ ਹੁਸ਼ਿਆਰੇ ਦਾ ਹਰ ਇੱਕ ਜੱਫਾ 21-2100 ਰੁਪਏ ਦਾ ਹੈ। 15,000 ਗੁਰਪ੍ਰੀਤ ਡਬਈ ਵੱਲੋਂ ਹੈ। ਮੈਨੂੰ ਲੱਗਦਾ ਵੀ ਹੁਸ਼ਿਆਰੇ ਨੂੰ ਇੱਕ ਜੱਫੇ ਤੇ 20,000 ਮਾਇਆ ਮਿਲ ਜਾਣੀ ਹੈ ਮੇਰੇ ਵੀਡੀਓ। ਮੈਚ ਪੂਰਾ ਚੋਟੀ ਦਾ, ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਟਰੈਕਟਰ ਦਿੱਤੇ ਜਾਣਗੇ। 1 ਲੱਖ ਤੇ 0.75 ਲੱਖ ਦੀ ਟੱਕਰ ਕਬੱਡੀ
ਬੈਸਟਾਂ ਨੂੰ ਫੋੜ ਦਿੱਤੇ ਜਾਣੇ ਆ। ਭੂਰੀਆ ਸੀਸਰ ਵਾਲਾ ਫੇਰ ਫੇਰ ਕੇ ਕਬੱਡੀਆਂ ਪਾ ਰਿਹਾ। ਇਹ ਟਰੈਕਟਰਾਂ ਵਾਲੀਆਂ ਪੈਂਦੀਆਂ, ਇਹ ਫੋੜਾਂ ਵਾਲੀਆਂ ਪੈਂਦੀਆਂ ਮੇਰੇ ਮਿੱਤਰੋ। ਆਹ ਕਹਿੰਦੇ ਪ੍ਰਤਾਪ ਹੈ ਕੜਿਆਣੇ ਵਾਲਾ।
ਉਧਰ ਤਰਸੇਮ ਪਾਪੜਾ ਤੇ SHO Avtar Singh ji ਕਹਿੰਦੇ ਵੀ ਜਿਹੜਾ ਬੁਲਟ ਨੂੰ ਜੱਫਾ ਲਾਊਗਾ ਉਹਨੂੰ 11,000 ਦਿੱਤਾ ਜਾਣਾ ਹੈ। ਮੇਰੇ ਵੀਰ ਅੱਜ ਮਾਇਆ ਜਿਹੜੀ ਵੰਡੀ ਜਾ ਰਹੀ ਹੈ ਕਬੱਡੀ ਕੱਪ ਕਕਰਾਲੇ ਤੇ, ਜਿੱਥੇ ਬੈਸਟਾਂ ਦੇ ਲਈ 4 ਟਰੈਕਟਰ ਨੇ, 1 ਲੱਖ ਤੇ 0.75 ਲੱਖ ਦੇ ਪ੍ਰਾਈਜ਼ ਨੇ। ਹਰਮਨ ਬੁਲਟ ਖੀਰਾਂ ਵਾਲੀਆ ਦੁਨੀਆ ਦਾ ਚਹੇਤਾ ਇਸ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬੌਪੁਰੀਆ ਹੁਸ਼ਿਆਰਾ ਹੈ, ਸੱਤੀ ਦਿੜਵੇ ਵਾਲਾ ਹੈ, ਦਿੜਵੇ ਦਾ ਧਿਆਨ ਹੈ, ਦਿੜਵੇ ਦਾ ਜੱਸਾ ਹੈ, ਚਾਰ ਜਾਫੀ ਤਿਆਰ ਬਰ ਤਿਆਰ ਹੈ। ਆਹ ਪੇਚਾ ਪੈ ਗਿਆ, ਕਹਿੰਦੇ ਸਾਹਮਣੇ ਵੇਖਦੇ ਆ ਵੀ ਕਸ਼ਮੀਰ ਘਰਾਚੋ ਤੇ 7 ਦਾ ਫੈਸਲਾ ਹੈ। ਪੁਆਇੰਟ ਇਸ ਵਿੱਚ ਧਾਵੀ ਦਾ 5 ਮਾਰਚ ਗੱਲਾਂ ਹੋਣਗੀਆਂ ਘਰਾਚੋਂ ਦੇ ਕਬੱਡੀ ਕੱਪ ਦੀਆਂ, ਕੌਰੀ ਮੈਂਬਰ ਹੋਰਾਂ ਦੇ ਸੱਦੇ ਹੈ। ਕਬੱਡੀ ਭੁਰੀਏ ਦੀ, ਬੋਲ ਸਾਡੇ ਅਮਰੀਕ ਦੇ।
ਲਾ ਭੂਰੀਆ ਸੀਸਰ ਵਾਲਾ ਫਿਰ ਕਦੇ ਤਿਆਰ ਹੈ ਕਬੱਡੀ ਪਾਉਣ ਨੂੰ। Final match ਥੋੜਾ ਘਟਾ ਦਿਓ ਬਾਈ ਜੀ, ਇਕੱਠ ਲਾਈਵ ਵਾਲੇ ਕੈਮਰੇ ਦੇ ਮੂਹਰਿਓ। ਜਿਹੜੇ ਵੀਰ ਲਾਈਵ ਦੇਖਦੇ ਆ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ ਹੋਣਾ। ਆ ਭੂਰੀਆ ਸੀਸਰ ਦੀ ਧਰਤੀ ਦਾ ਇਸ ਸਮੇਂ ਕਦੇ ਕਬੱਡੀ ਪਾ ਰਿਹਾ ਚਾਰ ਜਾਫੀ ਆ ਕਦੇ ਪ੍ਰਤਾਪ ਕੜਿਆਣੇ ਵਾਲਾ। ਲੈ ਵੀ ਪ੍ਰਤਾਪ, ਤੇਰਾ ਇੱਕੋ ਜੱਫਾ ਬਾਈ ਇਹਨਾਂ ਨੇ ਪਹਿਲਾਂ ਅਨਾਉਂਸ ਕਰਾਇਆ ਵੀ 5100 ਦਾ ਹੋਵੇਗਾ। ਮੈਚ ਸਮਾਪਤ ਹੈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਕਰਾਲੇ ਭਾਈਕੇ ਦੇ ਚੌਥੇ ਸਾਲ ਦੇ ਕਬੱਡੀ ਕੱਪ ਤੇ Daburji ਦੀ ਟੀਮ ਦੇ ਫਾਈਨਲ ਦੇ ਵਿੱਚ 16 ਪੁਆਇੰਟ ਰਹੇ ਹੈ ਤੇ Dirba Mandi ਦੀ ਟੀਮ ਦੇ 19.5, 3.5 ਨੰਬਰਾਂ ਦੇ ਫਰਕ ਦੇ ਨਾਲ Dirba Mandi ਦੀ ਟੀਮ ਜਿਹੜੀ ਚੈਂਪੀਅਨ ਬਣੀ ਹੈ। ਤੇ ਬੈਸਟਾਂ ਵਾਲਾ ਰਿਕਾਰਡ ਜਿਹੜਾ ਉਹ ਜਨਤਾ ਜੀ ਇਧਰਲੇ ਪਾਸੇ ਲੈ ਆਇਓ।
16-17 ਮਾਰਚ ਨਮੋਲ ਦੇ ਕਬੱਡੀ ਕੱਪ ਦੀ ਹੋਵੇਗੀ। ਲੱਖ 75 ਪ੍ਰਾਈਜ਼ ਬੈਸਟਾਂ ਦੀ 1 ਲੱਖ ਦਿੱਤਾ ਜਾਵੇਗਾ।
ਬੱਬੂ
16-17 ਮਾਰਚ ਨਮੋਲ ਪਿੰਡ ਦਾ ਕਬੱਡੀ ਕੱਪ ਜਿਹੜਾ ਉਹ ਖੇਡਿਆ ਜਾਵੇਗਾ।
ਬੱਬੂ ਇਟਲੀ ਸਾਡਾ ਵੀਰ ਹੈ, ਇਸ ਸਾਲ ਵੀ ਵੱਡੇ ਸਤਿਕਾਰ ਇਸ ਕਬੱਡੀ ਕੱਪ ਦੇ ਲਈ ਹੈ ਤੇ ਅਗਲੇ ਸਾਲ ਵੀ ਵੀਰ ਐਲਾਨ ਕਰਵਾਉਂਦਾ ਹੈ ਵੀ ਵੱਡੇ ਮਾਨ ਸਨਮਾਨ ਹੋਣਗੇ। ਜੰਟਾ ਢੰਡੋਲੀ ਜੀ ਰਿਜ਼ਲਟ ਇਧਰਲੇ ਪਾਸੇ ਲੈ ਆਇਓ। ਅੱਜ ਦੇ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਤੇ ਖੀਰਾਂ ਵਾਲੀਏ ਹਰਮਨ ਬੁਲਟ ਨੇ ਅੱਜ ਦੇ ਟੂਰਨਾਮੈਂਟ ਤੇ 12 ਕਬੱਡੀਆਂ ਪਾਈਆਂ ਤੇ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦਾ ਕਹਿੰਦੇ ਟਰੈਕਟਰ ਦਾ ਜੇਤੂ ਹਰਮਨ ਬੁਲਟ ਹੋ ਗਿਆ। ਮੇਰੇ ਵੀਰਿਓ, ਬਹੁਤ ਬਹੁਤ ਮੁਬਾਰਕ ਹੈ। 12 ਦੇ ਵਿੱਚੋਂ 12 ਨੰਬਰ ਨੇ। ਦਿੜਬੇ ਦੇ ਸੱਤੀ ਨੇ ਅੱਜ ਦੇ ਕਬੱਡੀ ਕੱਪ ਤੇ 2 ਟੱਚ ਲੈ ਕੇ ਇੱਕ ਜੱਫਾ ਲਾਇਆ ਹੈ। ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦਾ ਸੱਤੀ ਦਿੜਬਾ ਕਹਿੰਦੇ ਟਰੈਕਟਰ ਦਾ ਜੇਤੂ ਬਣ ਗਿਆ ਹੈ। ਔਰ ਟੀਮ ਦੀ ਸਹਿਮਤੀ ਦੇ ਨਾਲ ਹੁਸ਼ਿਆਰਾ ਬੋਪਰ ਵੀ ਹੈ ਜਿਹੜਾ ਉਹ ਸੱਤੀ ਦਿੜਬੇ ਦੇ ਨਾਲ ਸਾਂਝੇ ਤੌਰ ਤੇ ਬੈਸਟ ਹੈ। ਸਿੰਸਰ ਦੇ ਭੁਰੀਏ ਨੇ 11 ਕਬੱਡੀਆਂ ਪਾ ਕੇ 10 ਨੰਬਰ ਲਏ ਆ। ਹਰਮਨ ਬੁਲਟ ਖੀਰਾਵਾਲ ਨੇ 12 ਪਾ ਕੇ 12 ਨੰਬਰ ਲਏ ਆ। ਹਰਮਨ ਬੁਲਟ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਹੈ ਤੇ ਸੱਤੀ ਦਿੜਬਾ ਬੈਸਟ ਜਾਫੀ ਹੈ।